ਜਦੋਂ ਇੱਕ ਪੀਰੀਅਡ ਫਿਲਮ ਬਣਾਉਣੀ ਹੁੰਦੀ ਆ ਤੇ ਦੂਜੀ ਫਿਲਮ ਨਾਲੋਂ ਉਸ ਫਿਲਮ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਹਰ ਇੱਕ ਬੰਦੇ ਨੇ ਆਪਣਾ 100% ਦਿੱਤਾ ਮੈਂ ਸਰ ਦੀ ਗੱਲ ਕਰਾਂ ਤਾਂ ਸਰ ਦਾ ਜਦੋਂ ਜਦੋਂ ਉਹਨਾਂ ਨੇ ਡਾਇਲੋਗ ਬੋਲੇ ਆ ਵਾ ਕਿ ਰੱਬ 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 ਹਨਾ ਜੀ ਉਦੋਂ ਸਰ ਦਾ ਬੀਪੀ ਬਹੁਤ ਜ਼ਿਆਦਾ ਉੱਪਰ ਸੀ ਬਹੁਤ ਜ਼ਿਆਦਾ ਬਿਮਾਰ ਸੀ ਸਰ ਤੇ ਡਾਕਟਰ ਨੇ ਕਿਹਾ ਕਿ ਤੁਸੀਂ ਇਹ ਸ਼ੂਟ ਨਾ ਕਰੋ ਤੇ ਮੈਂ ਵੀ ਸਰ ਕੋ ਗਿਆ ਮੈਂ ਸਰ ਆਪਾ ਰਹਿਣ ਦਿੰਨੇ ਜੀ ਅੱਜ ਪਰ ਸਰ ਨੇ ਕਿਹਾ ਕਿ ਨਹੀਂ ਕਿ ਕਹਿੰਦੇ ਪੁੱਤ ਬਣ ਕੇ ਤੂੰ ਟੈਗ ਰੈਡੀ ਕਰ ਠੀਕ ਹੈ ਜੀ ਸ਼ਾਰਟ ਰੈਡੀ ਕਰ ਮੈਂ ਆ ਗਿਆ ਤੇ ਸਰ ਬਹੁਤ ਜ਼ਿਆਦਾ ਬਿਮਾਰ ਸੀ ਪਰ ਕਹਿੰਦੇ ਕਿ ਨਹੀਂ ਮੈਂ ਸੈੱਡ ਤੋਂ ਜਾਊਂਗਾ ਨਹੀਂ ਮੈਂ ਸ਼ੂਟ ਕਰਕੇ ਹੀ ਜਾਊਂਗਾ ਤੇ ਡਾਕਟਰ ਦੇ ਵਾਰ-ਵਾਰ ਮਨਾ ਕਰਨ ਤੋਂ ਬਾਅਦ ਵੀ ਸਰ ਨੇ ਪੂਰਾ ਸੀਨ ਕੀਤਾ ਔਰ ਪੂਰਾ ਮਤਲਬ ਹਾਈ ਪਿਚਾ ਵਾਲਾ ਸੀਨ ਸੀ ਤੇ ਸ਼ੋਰਟ ਕਰਦੇ ਸੀ ਦੋ ਵਾਰ ਮਤਲਬ ਡਿੱਗ ਵੀ ਪਏ ਤੇ ਫੇਰ ਖੜੇ ਹੋ ਜਾਂਦੇ ਕਿ ਨਹੀਂ ਮੈਂ ਕਰਕੇ ਜਾਊਂਗਾ ਤੇ ਇਹ ਸਾਰਿਆਂ ਦੇ ਮਤਲਬ ਸਰ ਨੇ ਇੰਨੀ ਮਿਹਨਤ ਕੀਤੀ ਹੈ ਇਸ ਫਿਲਮ ਵਾਸਤੇ ਤੇ ਤੁਹਾਨੂੰ ਟ੍ਰੇਲਰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਤੇ ਹਰ ਇੱਕ ਬੰਦੇ ਨੇ ਰੂਪੀ ਜੀ ਨੇ ਅਨਾ ਜੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਮਤਲਬ ਜਦੋਂ ਖਿੱਚਣਾ ਪੈਂਦਾ ਸੀ ਰੇੜੀ ਮਤਲਬ ਨਿਸ਼ਾਨ ਪੈ ਗਏ ਚੀਜ਼ਾਂ ਪੈ ਗਈਆਂ ਪਰ ਹਾਰੇ ਇੱਕ ਬੰਦੇ ਨੇ ਆਪਣਾ 100% ਦਿੱਤਾ ਤੇ ਉਹਦੇ ਬਦੌਲਤ ਤੇ ਇਹ ਆ ਪ੍ਰੋਜੈਕਟ ਬਣਿਆ ਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਈ ਵਾਰੀ ਸ਼ਬਦ ਨਹੀਂ ਹੁੰਦੇ ਕਿ ਕਿਸੇ ਚੀਜ਼ ਨੂੰ ਬਿਆਨ ਕਿਵੇਂ ਕੀਤਾ ਜਾਏ ਬੜੀ ਰੀਝ ਸੀ ਮੇਰੀ ਜ਼ਿੰਦਗੀ ਦੇ ਵਿੱਚ ਸ਼ਾਇਦ ਮੈਂ ਐਕਟ੍ਰੈਸ ਕਰਕੇ ਬਣਿਆ ਕਿਉਂਕਿ ਮੈਂ ਮੁਗਲਜ਼ਮ ਫਿਲਮ ਹਜ਼ਾਰ ਬਾਰ ਦੇਖੀ ਔਰ ਨਾ ਤੇ ਸਾਰੇ ਡਾਇਲੋਗ ਨਹੀਂ ਚੇਤੇ। ਤਮਾਮ ਘਰੇ ਵੀ ਆ ਹੀ ਕਰਦਾ ਰਹਿੰਦਾ। ਆਪਣੀ ਘਰ ਰਹਿੰਦਾ ਵੀ ਮਾਂ ਨਾਲ ਵੀ ਬਾਪੂ ਜੀ ਨਾਲ ਵੀ ਉਹ ਕਦੇ ਤਨ ਹੋਇਆ ਕੀ ਹੈ? ਮੈਂ ਹਮ ਇਹ ਹੈ। ਅਕਬਰ ਉਹ ਸਾਰੀਆਂ ਗੱਲਾਂ ਕਦੇ ਮੈਂ ਇਸ ਤਰ੍ਹਾਂ ਬਣਾਗਾ ਕਰਾਂਗੇ। ਬੜੀਆਂ ਫਿਲਮਾਂ ਆਈਆਂ ਚਲੀ ਗਈਆਂ। ਬੜੀ ਰੱਬ ਨੇ ਕਿਰਪਾ ਕੀਤੀ। ਬੜੀ ಅಪਾਰ ਕਿਰਪਾ ਉਸ ਮਾਲਕ ਮਹਾਰਾਜ ਦੀ ਹੋਈ ਹੈ। ਅਮਰ ਹੁੰਦਲ ਜੀ ਇਹਨੂੰ ਪ੍ਰੋਟੋਕਾਲ ਅਮੈਸ ਕਰਕੇ ਕਹਿ ਰਿਹਾ ਹੈ ਇਹੋ ਜਿਹੇ ਹੀਰੇ ਕਦੇ ਕਦੇ ਆਉਂਦੇ ਆ ਬਹੁਤ ਡਾਇਰੈਕਟਰਾਂ ਨਾਲ ਮੈਂ ਕੰਮ ਕੀਤਾ ਬਹੁਤ ਪ੍ਰੋਡਿਊਸਰਾਂ ਨਾਲ ਕੰਮ ਕੀਤਾ ਬਹੁਤ ਸਾਰੀਆਂ ਫਿਲਮਾਂ ਮਾਰਾਈ ਨੇ 52 53 ਸਾਲ ਇੰਡਸਟਰੀ ਚ ਲੇਕਿਨ ਇੱਕ ਮੁਗਲਿਆ ਜੋ ਹਮੇਸ਼ਾ ਦਿਮਾਗ 'ਚ ਰਹਿੰਦੀ ਸੀ ਇਸ ਤੋਂ ਪਹਿਲਾਂ ਇੱਕ ਫਿਲਮ ਕੀਤੀ ਅਮਰ ਹੰਦਲ ਜੀ ਨਾਲ ਕਿਉਂਕਿ ਇਹ ਮੇਰੇ ਵਲ ਆਫ ਦੀ ਫੇਵਰਟ ਡਾਇਰੈਕਟਰਸ ਨੇ ਔਰ ਬਲਜੀਤ ਦਿਓ ਸਾਹਿਬ ਸਾਡੇ ਡੀਓਪੀ ਸਾਹਿਬ ਮਨਕਾਣਾ ਜੀ ਐਸੀ ਕਮਾਲ ਦੀ ਟੀਮ ਹੈ ਆ ਮੈਂ ਇਹਨਾਂ ਨੂੰ ਇੱਕ ਕਿਤਾਬ ਦਿੱਤਾ ਸੀ ਮੈਂ ਕਿਹਾ ਹਾਲੀਵੁੱਡ ਦੀ ਟੀਮ ਹੈ ਸਾਰੀ ਦੀ ਸਾਰੀ ਐਨਦਰ ਟੇਕਿੰਗ ਐਨ ਦੀ ਗੱਲ ਹੈ ਤੇ ਜਦ ਇਹ ਉਹ ਪਿਕਚਰ ਦੀ ਮੈਂ ਗੱਲ ਕਰਨਾ ਨਹੀਂ ਚਾਹੁੰਦਾ ਲੇਕਿਨ ਉਹ ਫਿਲਮ ਬੱਬਰ ਸੀ ਜਿਹਦੇ ਵਿੱਚ ਮੈਨੂੰ ਲੱਗਿਆ ਕਿ ਮੈਂ ਕਿਤੇ ਨਾ ਕਿਤੇ ਜਾ ਕੇ ਅਮਰ ਹੁੰਦਲ ਜੀ ਦਾ ਕੰਮ ਜ਼ਰੂਰ ਕਰੂੰਗਾ ਕਿਉਂਕਿ ਚਾਹਨਾ ਹੁੰਦੀ ਥੋੜੇ ਦਿਲ ਦੇ ਵਿੱਚ ਵੀ ਕਿਸੇ ਦਾ ਕੰਮ ਕਰਦਾ ਮੇਰੇ ਕੋਲੇ ਸਬਜੈਕਟ ਆਇਆ ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ ਮੈਂ ਮੇਰੀ ਰੀਜ ਰੱਬ ਨੇ ਹੁਣ ਪੂਰੀ ਕੀਤੀ ਔਰ ਜਦ ਵੀ ਮਹਿਫਿਲਸ ਦੇ ਇਸ ਫਿਲਮ ਤੇ ਗਿਆ ਸੀ ਥੋੜਾ ਜਿਹਾ ਮੈਂ ਲੇਟ ਹੋ ਗਿਆ ਸਰ ਨੇ ਬੜੀ ਡਾਂਟ ਲਾਈ ਮੈਨੂੰ ਲਾਉਣੀ ਵੀ ਚਾਹੀਦੀ ਸੀ ਕਿਉਂਕਿ ਪਹਿਲਾ ਦਿਨ ਸੀ ਸਮਝ ਨਹੀਂ ਸੀ ਆ ਰਹੀ ਮੈਂ ਕੀ ਕਰਾਂ ਬੇਸਿਕਲੀ 2-3 ਘੰਟੇ ਸਵੇਰੇ ਇਸ ਕਰਕੇ ਗੁਜ਼ਰ ਗਏ ਕਿ ਨਹੀਂ ਸੀ ਪਤਾ ਲੱਗ ਰਿਹਾ ਮੈਂ ਜਾ ਕੇ ਕਰੂੰਗਾ ਕੀ ਅਕਸਰ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਸੀ ਪਰ ਜਿਹੜੇ ਸੈੱਟ ਤੇ ਗਏ ਫਿਲਮ ਬੰਨ ਰਹੀ ਸੀ ਤਾਂ ਉਦੋਂ ਮੈਂ ਅਮਰਜੀਤ ਨੂੰ ਕਿਹਾ ਸੀਗਾ ਬਲਜੀਤ ਜੀ ਨੂੰ ਵੀ ਕਿਹਾ ਮੈਂ ਜੱਫੀ ਪਾਲਨ ਦੇ ਮੈਨੂੰ ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡੱਗਿਆ ਮੈਂ ਫੇਰ ਚੜ੍ਹ ਕੇ ਛੋੜ ਦੇਤੇ ਬਿਮਾਰ ਸੀ ਜੋ ਵੀ ਸਰ ਨੇ ਦੱਸਿਆ ਬਹੁਤ ਕੁਝ ਹੋਇਆ ਮੈਂ ਕਹਾ ਮਰ ਜਾਣਾ ਮਨਜ਼ੂਰ ਹੈ ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਉਸ ਦਿਨ ਵੀ ਦਿਨ ਮੈਂ ਬਹੁਤ ਬਿਮਾਰ ਸੀ ਗੱਲ ਕਰ ਰਹੀ ਸੀ ਮੈਂ ਕਹਾ ਰੱਬਾ ਮੈਨੂੰ ਆ ਫਿਲਮ ਕੰਪਲੀਟ ਕਰ ਲ ਲੈ ਦੇ ਫਿਰ ਲੈ ਜੀ ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ ਜਦ ਸੱਜਨ ਸਿੰਘ ਰੰਗਰੂਟ ਕਰ ਰਹੇ ਸੀ ਬੜੇ ਬਿਮਾਰ ਬੁਰਾ ਹਾਲ ਉਹਨੂੰ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ ਮੈਂ ਕਹਿੰਨੀ ਬਾਪੂ ਮਰ ਸਕਦਾ ਇਹ ਕੰਮ ਨਹੀਂ ਰੋਕ ਸਕਦਾ ਸੋ ਇਹ ਵੀ ਰੱਬ ਦੀ ਰਹਿਮਤ ਹੈ ਕਿਰਪਾ ਹੈ ਸਤਾਲ ਪੁਰਖ ਦਾਤਾਰ ਪਿਤਾ ਦੀ ਬਾਬਾ ਦੀਪ ਸਿੰਘ ਦੀ ਰਹਿਮਤ ਹੈ ਲੇਕਿਨ ਆ ਫਿਲਮ ਬਣ ਕੇ ਜਦ ਮੈਂ ਡਬਿੰਗ ਕਰਕੇ ਆਇਆ ਤੇ ਮੈਨੂੰ ਨਾ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਮਹਾਰਾਜ ਤੇ ਮੇਰੀ ਸਾਰੀਆਂ ਦੀਜਾ ਪੂਰੀਆਂ ਕੀਤੀਆਂ ਤੁਰ ਬਹੁਤ ਕੁਝ ਦਿੱਤਾ ਮੇਰੀ ਔਕਾਤ ਨਹੀਂ ਸੀ ਇੰਨੀ ਕਿ ਜੋ ਜੋ ਗੁਸਤ ਮੈਨੂੰ ਦੇਤਾ ਤੇ ਬਣਾਦਾ ਪਰ ਆਹ ਜੋ ਤੂੰ ਪ੍ਰਮਾਤਮਾ ਕਰਾਦਾ ਨਾ ਮੇਰੀ ਅਕਲ ਚ ਨੀਰ ਰੋਜ ਵਹਦਾ ਅੱਜ ਵੀ ਮੈਂ ਅਰਦਾਸ ਕਰਕੇ ਆਇਆ ਮੇਰੇ ਵਾਸਤੇ ਇਹ 52 ਸਾਲ ਦੀ ਜਿਹੜੀ ਝਰਨੀ ਹੈ ਕਹਿੰਦਾ ਬੰਦਾ 100 ਟੈਸਟ ਮੈਚ ਖੇਡ ਜੇ ਤਾਂ ਦੀ ਰੀਜ ਪੂਰੀ ਹੋ ਜਾਂਦੀ ਹੈ ਜੇ 20 ਸਾਲ ਇੰਡੀਆ ਵਾਸਤੇ ਖੇਡ ਜੇ ਤਾਂ ਰੀਜ ਪੂਰੀ ਹੋ ਜਾਂਦੀ ਹੈ ਤੇ ਲੈਜੈਂਡ ਬਣ ਜਾਂਦਾ ਮੈਨੂੰ ਮਹਿਸੂਸ ਹੋਇਆ ਕਿ ਅੱਜ ਰੱਬ ਨੇ ਮੇਰਾ ਸਾਰਾ ਜਿਹੜਾ 55 50 ਸਾਲ ਦਾ ਰਸ ਸੀ ਨਿਚੋੜ ਕੇ ਇੱਕ ਬੰਦੇ ਚ ਪਾਇਆ ਜਿਹਦਾ ਨਾਮ ਦੁਨੀ ਚੰਦਰ ਰੱਖਿਆ ਗਿਆ ਮੈਂ ਟ੍ਰੇਲਰ ਦੇਖਿਆ ਮੈਂ ਹੈਂਗਰ ਪਰ ਤੋਂ ਉਤਰ ਨਹੀਂ پا ਰਿਹਾ ਮੈਨੂੰ ਸਮਝ ਨਹੀਂ ਆ ਰਹੀ ਇਹ ਇੱਕ ਬਣਿਆ ਕੀਤੇ ਹੋਇਆ ਕਿ ਮੇਰੀ ਬਹੁਤ ਸੋਚ ਤੋਂ ਵੱਧ ਕੇ ਇਹ ਚੀਜ਼ ਹੋਈ ਹੈ ਔਰ ਮੈਂ ਇਹ ਕਹ ਜ਼ਰੂਰ ਕਹਿਣਾ ਚਾਹਣਾ ਕਿ ਇਸ ਤੋਂ ਵੱਡੀ ਫਿਲਮ ਪੰਜਾਬੀ ਫਿਲਮ ਇੰਡਸਟਰੀ ਚ ਅੱਜ ਤੱਕ ਨਹੀਂ ਬਣੀ ਤੇ ਨਾ ਹੀ ਕਦੇ ਸ਼ਾਇਦ ਬਣ ਸਕੇ ਕਿਉਂਕਿ ਜੇ ਇਸ ਤੋਂ ਉੱਤੇ ਕੋਈ ਚੀਜ਼ ਬਣਾਉਣੀ ਪਊਗੀ ਫਿਰ ਅਮਰ ਹੁੰਦਲ ਜੀ ਨੂੰ ਤੇ ਸਾਰੇ ਡਾਇਰੈਕਟਰ ਨੂੰ ਬੜੀ ਮਿਹਨਤ ਕਰ ਗੋ ਪਊਗੀ ਮੇਰੇ ਲਈ ਇਹ ਮੁਗਲਿਆਜ਼ਮ ਪੰਜਾਬੀ ਫਿਲਮ ਦੀ ਹੈ ਤੇ ਸ਼ੁਕਰਗੁਜ਼ਾਰ ਆ ਮਰ ਥੈਂਕ ਯੂ ਸੋ ਮਚ ਤੁਹਾਡੇ ਚਰਨਾਂਜ ਪ੍ਰਣਾਮ ਹੈ ਸਾਰਿਆਂ ਦੇ ਮੈਂ ਦਿਲ ਕਰਦਾ ਮੱਥਾ ਟੇਕਦਾ ਤੁਹਾਨੂੰ ਟੇਕਦਾ ਵੀ ਆ ਮੈਂ ਕਦੇ ਵੀ ਜ਼ਿੰਦਗੀ ਚ ਨਹੀਂ ਸੀ ਸੋਚਿਆ ਕਦੇ ਵੀ ਮੇਰੇ ਰੈਜ ਜੀ ਸਾਹਿਬ ਦਰਨੈਲ ਭਾਜੀ ਬਹੁਤ ਦਿਨ ਤੋਂ ਮੈਨੂੰ ਜਾਣਦੇ ਆ ਮੈਂ ਨਾ ਸ਼ਾਇਦ ਹੁਣ ਵੀ ਰੋਪਾਂ ਮੇਰੀ ਰੱਬ ਨੇ ਸਾਰਿਆਂ ਨੇ ਮਿਲ ਕੇ ਮੇਰੀ ਰੀਜ ਪੂਰੀ ਕੀਤੀ ਹੈ ਇਸ ਤੋਂ ਉੱਤੇ ਮੈਨੂੰ ਕੁਝ ਨਹੀਂ ਚਾਹੀਦਾ ਇਹ ਪੰਜਾਬੀ ਫਿਲਮ ਇੰਡਸਟਰੀ ਇਸ ਫਿਲਮ ਤੋਂ ਬਾਅਦ ਜਿੱਥੇ ਚਲੀ ਗਈ ਹੈ ਤੇ ਜਾਊਗੀ ਮੈਂ ਸਮਝਦਾ ਹਾਂ ਉਸ ਤੋਂ ਉੱਤੇ ਤਾਂ ਫਿਰ ਮਹਾਰਾਜੀ ਹੈ ਸੋ ਰੱਬ ਸਾਰਿਆਂ ਨੂੰ ਰਜਨੀ ਪਟਿਆ ਹੈ ਇਹਨੂੰ ਦੇਖ ਕੇ ਐ ਲੱਗਦਾ ਹੈ ਕਿਤੇ ਪਿਛਲੇ ਜਨਮ ਦੀ ਧੀ ਹੈ ਮੇਰੀ ਅਸੀਂ ਜਦ ਵੀ ਸੈੱਟ ਤੇ ਮਿਲਦੇ ਇਹਦੇ ਨੂੰ ਮੈਂ ਦੇਖਦਾ ਤੇ ਮੈਂ ਕਿਹਾ ਵਾਕਈ ਇਹ ਉਹ ਰਜਨੀ ਸੀ ਜਿਹੜੀ ਦੁਬਾਰਾ ਜਨਮ ਲੈ ਕੇ ਤੇ ਰੂਪ ਚਾਈ ਹੈ ਔਰ ਜਿਹਨੇ ਕਿਰਦਾਰ ਨਿਭਾਇਆ ਜਿਹਨੇ ਕੀਤਾ ਜਰਨੈਲ ਪਾਜੀ ਸਾਰਿਆਂ ਨੇ ਕਿਉਂਕਿ ਜਦ ਤੁਹਾਡਾ ਤਕੜਾ ਕੈਪੀਟਲ ਹੋਵੇ ਨਾ ਫਿਰ ਵਰਲਡ ਕੱਪ ਬੰਦਾ ਜਿੱਤਦਾ ਜਿੱਤਦਾ ਤੇ ਮੈਂ ਸਮਝਦਾ ਮਰ ਹੁੰਦਲੇ ਵਰਲਡ ਕੱਪ ਜਿੱਤ ਲਿਆ ਧੰਨਵਾਦ